ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪ ਦੇ YouTube channel Ambedkar Point ਦੇ ਵਿੱਚ। ਦੋਸਤੋ, ਇਤਿਹਾਸ ਵਿਸ਼ੇ ਨਾਲ ਸੰਬੰਧਿਤ ਅਤੇ ਪੰਜਾਬੀ ਭਾਸ਼ਾ ਦਾ ਜਿਹੜਾ ਪੇਪਰ ਹੁੰਦਾ, ਲਾਜ਼ਮੀ ਪੇਪਰ ਹੈ ਜਿਹੜਾ ਪੰਜਾਬ ਦੇ ਵੱਖ-ਵੱਖ ਪੋਸਟਾਂ ਦੇ ਵਿੱਚ ਜੋ ਵੀ ਪੰਜਾਬ ਦੀ ਪੋਸਟ ਨਿਕਲਦੀ ਹੈ, ਉਹਨਾਂ ਦੇ ਲਈ ਇਹ ਵਿਸ਼ਾ ਪੰਜਾਬੀ ਦਾ ਲਾਜ਼ਮੀ ਹੈ। ਇਸ ਦੇ ਵਿੱਚੋਂ ਤੁਹਾਨੂੰ ਪਾਸ ਹੋਣਾ ਬਹੁਤ ਜ਼ਰੂਰੀ ਹੈ। ਇਸ ਤੋਂ ਪਾਸ ਹੋਏ ਬਿਨਾਂ ਤੁਸੀਂ ਪੰਜਾਬ ਦੇ ਵਿੱਚ ਨੌਕਰੀ ਲਈ ਐਲੀਜੀਬਲ ਨਹੀਂ ਹੈਗੇ। ਤਾਂ ਇਸ ਨੂੰ ਮੁੱਖ ਰੱਖਦੇ ਹੋਏ ਆਪਾਂ ਆਪਣੇ ਇਸ ਚੈਨਲ ਦੇ ਉੱਪਰ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਵੀਡੀਓਜ਼ ਅਪਲੋਡ ਕਰਦੇ ਆ ਰਹੇ ਹਾਂ। ਤਾਂ ਉਸੇ ਕੜੀ ਨੂੰ ਅੱਗੇ ਲੈ ਕੇ ਜਾਂਦੇ ਹੋਏ ਇਹ ਆਪਣੀ ਅਗਲੀ ਵੀਡੀਓ ਹੈ। ਇਸ ਤੋਂ ਪਹਿਲਾਂ ਆਪਣੇ ਚੈਨਲ ਦੇ ਉੱਪਰ ਪੰਜਾਬੀ ਦੀਆਂ ਅਤੇ ਸਮਾਜਿਕ ਸਿੱਖਿਆ ਦੇ ਵਿਸ਼ੇ ਇਤਿਹਾਸ ਦੀਆਂ ਅਲੱਗ-ਅਲੱਗ ਵੀਡੀਓਜ਼ ਆਪਣੇ ਚੈਨਲ ਦੇ ਉੱਪਰ ਉਪਲਬਧ ਹਨ। ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ ਔਰ ਆਪਣੀ ਪੇਪਰਾਂ ਦੀ ਤਿਆਰੀ ਜਿਹੜੀ ਹੈ ਉਹ ਕਰ ਸਕਦੇ ਹੋ। ਇਸ ਤੋਂ ਬਾਅਦ ਅੱਗੇ ਦੇਖਦੇ ਹਾਂ ਜੀ ਆਪਾਂ ਅਗਲਾ ਪ੍ਰਸ਼ਨ ਕੀ ਹੈ। ਵਿਅਕਤੀ ਦੇ ਮਰਨ 'ਤੇ ਘਰ ਦੀਆਂ ਔਰਤਾਂ ਕੀ ਕਰਦੀਆਂ ਹਨ? ਤਾਂ ਇਹ ਬੈਣ ਪਾਉਂਦੀਆਂ ਹਨ, ਠੀਕ ਹੈ। ਉਸ ਤੋਂ ਬਾਅਦ ਹੈ ਅਗਲਾ ਪ੍ਰਸ਼ਨ, ਬੰਦੇ ਦੇ ਮਰਨ 'ਤੇ ਮਰਦ ਕਿੱਥੇ ਬੈਠਦੇ ਹਨ? ਮਰਦ ਫੋਹੜੀ ਜਾਂ ਦਰੀ ਵਿਛਾ ਕੇ ਭੁੰਜੇ ਬੈਠਦੇ ਹਨ, ਠੀਕ ਹੈ ਜੀ। ਅੱਗੇ ਦੇਖੋ, ਅਰਥੀ ਕਿਸ ਲੱਕੜੀ ਦੀ ਤਿਆਰ ਕੀਤੀ ਜਾਂਦੀ ਹੈ? ਬਾਂਸ ਜਾਂ ਬੇਰੀ ਦੀ। ਚਿਖਾ ਦੀ, ਮ੍ਰਿਤਕ ਦੀ ਚਿਖਾ ਨੂੰ ਲਾਂਬੂ ਕੌਣ ਲਾਉਂਦਾ ਹੈ? ਤਾਂ ਇਹ ਵੱਡਾ ਪੁੱਤਰ ਲਾਉਂਦਾ ਹੈ। ਅਰਥੀ ਦਾ ਇੱਕ ਡੰਡਾ ਕੱਢ ਕੇ ਮੁਰਦੇ ਦੀ ਜਲ ਰਹੀ ਖੋਪੜੀ ਨੂੰ ਟਕੋਰਨ ਦੀ ਕਿਰਿਆ ਨੂੰ ਕੀ ਕਹਿੰਦੇ ਹਨ? ਤਾਂ ਇਸ ਨੂੰ ਕਪਾਲ ਕਿਰਿਆ ਕਿਹਾ ਜਾਂਦਾ ਹੈ। ਉਸ ਤੋਂ ਅੱਗੇ ਹੈ, ਮੁਰਦੇ ਦੇ ਫੁੱਲ ਕਿੱਥੇ ਜਲ ਪ੍ਰਵਾਹ ਕੀਤੇ ਜਾਂਦੇ ਹਨ? ਤਾਂ ਇਹ ਕੀਤੇ ਜਾਂਦੇ ਹਨ ਹਰਿਦੁਆਰ ਜਾਂ ਫਿਰ ਕੀਰਤਪੁਰ ਸਾਹਿਬ ਜਾਂ ਕਿਸੇ ਵੀ ਵਹਿੰਦੇ ਦਰਿਆ ਜਾਂ ਨਦੀ ਦੇ ਵਿੱਚ। ਪਿਤਾ ਦਾ ਵਾਰਸ ਬਣਾਉਣ ਲਈ ਭਾਈਚਾਰੇ ਦੀ ਹਜ਼ੂਰੀ ਵਿੱਚ ਕਿਸ ਨੂੰ ਦਸਤਾਰ ਬੰਨ੍ਹੀ ਜਾਂਦੀ ਹੈ? ਤਾਂ ਇਹ ਬੰਨ੍ਹੀ ਜਾਂਦੀ ਹੈ ਜੀ ਵੱਡੇ ਪੁੱਤਰ ਨੂੰ, ਠੀਕ ਹੈ ਜੀ। ਅੱਗੇ ਦੇਖੋ, ਮੁਸਲਮਾਨ ਮੁਸਲਿਮ ਮੁਰਦੇ ਨੂੰ ਕੀ ਕਰਦੇ ਹਨ? ਤਾਂ ਇਹ ਮੁਰਦੇ ਨੂੰ ਦਫਨਾਉਂਦੇ ਹਨ, ਠੀਕ ਹੈ ਜੀ। ਹਿੰਦੂ ਸਿੱਖ ਮੁਰਦੇ ਨੂੰ ਕੀ ਕਰਦੇ ਹਨ? ਇਹ ਇਸ ਨੂੰ ਅਗਨੀ ਭੇਟ ਕਰਦੇ ਹਨ। ਕਿਸ ਨੇ ਕਿਹਾ ਸੀ ਪੰਜਾਬ ਜਿਉਂਦਾ ਹੀ ਗੁਰੂਆਂ ਦੇ ਸਿਰ ਦੇ ਉੱਤੇ ਹੈ? ਕਿਸ ਨੇ ਕਿਹਾ ਸੀ ਪੰਜਾਬ ਜਿਉਂਦਾ ਹੀ ਗੁਰੂਆਂ ਦੇ ਨਾਂ ਉੱਤੇ ਹੈ? ਤਾਂ ਇਹ ਕਿਹਾ ਸੀ ਪ੍ਰੋਫੈਸਰ ਪੂਰਨ ਸਿੰਘ ਨੇ, ਠੀਕ ਹੈ ਜੀ। ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਸੀ ਪੰਜਾਬ ਜਿਉਂਦਾ ਹੀ ਗੁਰੂਆਂ ਦੇ ਨਾਮ 'ਤੇ ਹੈ। ਉਸ ਤੋਂ ਬਾਅਦ ਦੇਖੋ, ਬਾਗ ਤੇ ਫੁਲਕਾਰੀ ਦੀ ਕਢਾਈ ਕਿਸ ਕੱਪੜੇ ਉੱਪਰ ਕੀਤੀ ਜਾਂਦੀ ਹੈ? ਬਾਗ ਜਾਂ ਫੁਲਕਾਰੀ ਦੀ ਕਢਾਈ ਕਿਸ ਕੱਪੜੇ ਉੱਪਰ ਕੀਤੀ ਜਾਂਦੀ ਹੈ? ਰੰਗੇ ਹੋਏ ਖੱਦਰ ਦੇ ਕੱਪੜੇ ਦੇ ਉੱਪਰ ਇਹ ਕਢਾਈ ਕੀਤੀ ਜਾਂਦੀ ਹੈ, ਠੀਕ ਹੈ ਜੀ।
ਨੈਕਸਟ ਪ੍ਰਸ਼ਨ ਹੈ ਆਪਣੇ ਕੋਲੇ, ਮਨੁੱਖ ਦੁਆਰਾ ਕੀਤੇ ਜਾਣ ਵਾਲੇ ਕੰਮਾਂ ਤੇ ਸੁਹਜ ਅਤੇ ਕਲਾਤਮਿਕ ਗੁਣਾਂ ਕਰਕੇ ਲੋਕ ਮਾਨਸ ਨਾਲ ਸੰਬੰਧਿਤ ਕਿਸ ਕਲਾ ਦਾ ਜਨਮ ਹੋਇਆ? ਮਨੁੱਖ ਦੁਆਰਾ ਕੀਤੇ ਜਾਣ ਵਾਲੇ ਕੰਮਾਂ ਦੇ ਸੁਹਜ ਅਤੇ ਕਲਾਤਮਿਕ ਗੁਣਾਂ ਕਰਕੇ ਲੋਕ ਮਾਨਸ ਨਾਲ ਸੰਬੰਧਿਤ ਕਿਸ ਕਲਾ ਦਾ ਜਨਮ ਹੋਇਆ? ਤਾਂ ਇਹ ਹੋਇਆ ਜੀ ਲੋਕ ਕਲਾ ਦਾ। ਉਸ ਤੋਂ ਬਾਅਦ ਹੈ, ਲੋਕ ਕਲਾ ਦੀ ਲੋੜੀਂਦੀ ਸਮੱਗਰੀ ਕਿੱਥੋਂ ਪ੍ਰਾਪਤ ਕੀਤੀ ਜਾਂਦੀ ਹੈ? ਲੋਕ ਕਲਾ ਦੀ ਲੋੜੀਂਦੀ ਸਮੱਗਰੀ ਕਿੱਥੋਂ ਪ੍ਰਾਪਤ ਕੀਤੀ ਜਾਂਦੀ ਹੈ? ਸਧਾਰਨ ਚੌਗਿਰਦੇ ਚੋਂ, ਆਲੇ ਦੁਆਲੇ ਚੋਂ। ਨੈਕਸਟ ਹੈ, ਪੰਜਾਬ ਦੀ ਲੋਕ ਕਲਾ ਵਿੱਚ ਕਢਾਈ ਦੀ ਕਿਹੜੀ ਕਲਾ ਦੀ ਵਿਸ਼ੇਸ਼ ਥਾਂ ਹੈ? ਪੰਜਾਬ ਦੀ ਲੋਕ ਕਲਾ ਵਿੱਚ ਕਢਾਈ ਦੀ ਕਿਹੜੀ ਕਲਾ ਦੀ ਵਿਸ਼ੇਸ਼ ਥਾਂ ਹੈ? ਤਾਂ ਇਹ ਹੈ ਬਾਗ ਅਤੇ ਫੁਲਕਾਰੀ ਦੀ। ਨੈਕਸਟ ਦੇਖੋ, ਕਿਹੜੀ ਫੁਲਕਾਰੀ ਦੀ ਕਢਾਈ ਕਿਹੜੀ ਫੁਲਕਾਰੀ ਦੀ ਕਢਾਈ ਸਮੇਂ ਕੱਪੜੇ ਉੱਤੇ ਕੋਈ ਥਾਂ ਖਾਲੀ ਨਹੀਂ ਦਿਸਦੀ? ਕਿਹੜੀ ਫੁਲਕਾਰੀ ਦੀ ਕਢਾਈ ਦੇ ਸਮੇਂ ਕੱਪੜੇ ਦੇ ਉੱਪਰ ਕੋਈ ਥਾਂ ਖਾਲੀ ਨਹੀਂ ਦਿਸਦੀ? ਤਾਂ ਉਸ ਨੂੰ ਕਿਹਾ ਜਾਂਦਾ ਹੈ ਜੀ ਬਾਗ। ਠੀਕ ਹੈ ਜੀ, ਬਾਗ ਦੇ ਉੱਤੇ ਸਾਰੇ ਕੱਪੜੇ ਦੇ ਉੱਪਰ ਕਢਾਈ ਕੀਤੀ ਜਾਂਦੀ ਹੈ। ਨੈਕਸਟ ਦੇਖੋ, ਕਿਹੜੀਆਂ ਫੁਲਕਾਰੀਆਂ ਕੁੜੀ ਦੇ ਨਾਨਕੇ ਨਾਨਕੀ ਛੱਕ ਵਿੱਚ ਲੈ ਕੇ ਆਉਂਦੇ ਹਨ? ਕਿਹੜੀਆਂ ਫੁਲਕਾਰੀਆਂ ਕੁੜੀ ਦੇ ਨਾਨਕੇ ਨਾਨਕੀ ਛੱਕ ਦੇ ਵਿੱਚ ਲੈ ਕੇ ਆਉਂਦੇ ਹਨ? ਤਾਂ ਇਹ ਲੈ ਕੇ ਆਉਂਦੇ ਨੇ ਚੋਭ ਅਤੇ ਸੁੱਭਰ। ਠੀਕ ਹੈ ਜੀ, ਚੋਭ ਅਤੇ ਸੁੱਭਰ ਨਾਂ ਦੀਆਂ ਦੋ ਫੁਲਕਾਰੀਆਂ ਨੇ ਔਰ ਇਹ ਫੁਲਕਾਰੀਆਂ ਜਿਹੜੀਆਂ ਹੈਗੀਆਂ ਕੁੜੀ ਦੇ ਨਾਨਕੇ ਲੈ ਕੇ ਆਉਂਦੇ ਨੇ ਕੁੜੀ ਦੇ ਵਿਆਹ ਦੇ ਨਾਨਕਾ ਛੱਕ ਦੇ ਵਿੱਚ। ਠੀਕ ਹੈ। ਪੰਜਾਬ ਦੇ ਲੋਕ ਕਿਹੋ ਜਿਹੀ ਪ੍ਰਕਿਰਤੀ ਦੇ ਹਨ? ਪੰਜਾਬ ਦੇ ਲੋਕ ਪੰਜਾਬ ਦੇ ਲੋਕ ਨਾਚ ਕਿਹੋ ਜਿਹੀ ਪ੍ਰਕਿਰਤੀ ਦੇ ਹਨ? ਤਾਂ ਇਹ ਲੌਕਿਕ ਹਨ। ਘੋੜੀ ਚੜ੍ਹਨ ਤੋਂ ਪਹਿਲਾਂ ਮੁੰਡੇ ਨੂੰ ਸੁਰਮਾ ਕੌਣ ਪਾਉਂਦਾ ਹੈ? ਘੋੜੀ ਚੜ੍ਹਨ ਤੋਂ ਪਹਿਲਾਂ ਮੁੰਡੇ ਨੂੰ ਸੁਰਮਾ ਕੌਣ ਪਾਉਂਦਾ ਹੈ? ਇਹ ਪਾਉਂਦਾ ਹੈ ਜੀ ਭਰਜਾਈ। ਘੋੜੀ ਦੀ ਵਾਗ ਕੌਣ ਫੜਦਾ ਹੈ? ਘੋੜੀ ਦੀ ਵਾਗ ਕੌਣ ਫੜਦਾ ਹੈ? ਤਾਂ ਇਹ ਫੜਦਾ ਹੈ ਲਾੜੇ ਦੀ ਭੈਣ। ਜਦੋਂ ਜੰਝ ਕੁੜੀ ਦੇ ਪਿੰਡ ਪਹੁੰਚ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਕਿਹੜੀ ਰਸਮ ਹੁੰਦੀ ਹੈ? ਸਭ ਤੋਂ ਪਹਿਲਾਂ ਹੁੰਦੀ ਹੈ ਜੀ ਮਿਲਣੀ ਦੀ ਰਸਮ। ਠੀਕ ਹੈ, ਮਿਲਣੀ ਦੀ ਰਸਮ ਹੁੰਦੀ ਹੈ ਸਭ ਤੋਂ ਪਹਿਲਾਂ। ਕਿਹੜੀ ਰਸਮ ਤੋਂ ਬਿਨਾਂ ਵਿਆਹ ਸੰਪੂਰਨ ਨਹੀਂ ਮੰਨਿਆ ਜਾਂਦਾ? ਤਾਂ ਜੀ ਲਾਵਾਂ ਫੇਰਿਆਂ ਤੋਂ ਬਿਨਾਂ ਵਿਆਹ ਦੀ ਜਿਹੜੀ ਰਸਮ ਹੈ ਇਸ ਨੂੰ ਸੰਪੂਰਨ ਨਹੀਂ ਮੰਨਿਆ ਜਾਂਦਾ, ਇਹ ਲਾਜ਼ਮੀ ਰਸਮ ਹੈ। ਅੱਗੇ ਦੇਖੋ, ਵਿਆਹ ਨਾਲ ਸੰਬੰਧਿਤ ਰਸਮਾਂ ਰਿਵਾਜਾਂ ਕਿਹੜੀਆਂ ਕਿਹੜੀਆਂ ਹਨ ਪੰਜਾਬ ਦੇ ਵਿੱਚ, ਤਾਂ ਉਸ ਦੇ ਸੰਬੰਧ ਦੇ ਵਿੱਚ ਵੀਡੀਓ ਹੈ ਆਪਣੀ। ਨਾਨਕਾ ਮੇਲ ਕੀ ਹੁੰਦਾ ਹੈ? ਨਾਨਕਾ ਮੇਲ ਕੀ ਹੁੰਦਾ ਹੈ? ਤਾਂ ਇਹ ਹੁੰਦਾ ਹੈ ਮਾਂ ਦੇ ਪੇਕਿਆਂ ਵੱਲੋਂ ਜਿਹੜੇ ਆਉਂਦੇ ਹਨ ਵਿਆਹ ਦੇ ਵਿੱਚ, ਉਸ ਨੂੰ ਨਾਨਕਾ ਮੇਲ ਕਿਹਾ ਜਾਂਦਾ ਹੈ।
ਤੀਆਂ ਦਾ ਤਿਉਹਾਰ ਕਿਸ ਮਹੀਨੇ ਮਨਾਇਆ ਜਾਂਦਾ ਹੈ? ਤੀਆਂ ਦਾ ਤਿਉਹਾਰ ਕਿਸ ਮਹੀਨੇ ਮਨਾਇਆ ਜਾਂਦਾ ਹੈ? ਇਹ ਮਨਾਇਆ ਜਾਂਦਾ ਹੈ ਸਾਉਣ ਦੇ ਵਿੱਚ, ਠੀਕ ਹੈ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ੍ਹ ਚੁੱਲ੍ਹੇ ਪਾਏ, ਇਹ ਤੁਕਾਂ ਕਿਸ ਤਿਉਹਾਰ ਵਿੱਚ ਬੋਲੀਆਂ ਜਾਂਦੀਆਂ ਹਨ? ਤਾਂ ਇਹ ਬੋਲੀਆਂ ਜਾਂਦੀਆਂ ਹਨ ਲੋਹੜੀ ਦੇ ਵਿੱਚ, ਠੀਕ ਹੈ, ਲੋਹੜੀ ਦੇ ਤਿਉਹਾਰ ਦੇ ਉੱਤੇ ਬੋਲੀਆਂ ਜਾਂਦੀਆਂ ਹਨ। ਵਿਆਹ ਤੋਂ ਇੱਕ ਦਿਨ ਪਹਿਲਾਂ ਜਾਗੋ ਕਿਸ ਵੱਲੋਂ ਕੱਢੀ ਜਾਂਦੀ ਹੈ? ਵਿਆਹ ਤੋਂ ਇੱਕ ਦਿਨ ਪਹਿਲਾਂ ਜਾਗੋ ਕਿਸ ਵੱਲੋਂ ਕੱਢੀ ਜਾਂਦੀ ਹੈ? ਨਾਨਕਿਆਂ ਵੱਲੋਂ, ਠੀਕ ਹੈ ਜੀ, ਨਾਨਕਿਆਂ ਵੱਲੋਂ ਜਾਗੋ ਕੱਢੀ ਜਾਂਦੀ ਹੈ। ਲਾੜੇ ਜਾਂ ਲਾੜੀ ਨੂੰ ਖਾਰੇ ਕੌਣ ਚਾੜ੍ਹਦਾ ਹੈ? ਲਾੜੇ ਜਾਂ ਲਾੜੀ ਨੂੰ ਖਾਰੇ ਕੌਣ ਚਾੜ੍ਹਦਾ ਹੈ? ਤਾਂ ਇਹ ਚਾੜ੍ਹਦਾ ਹੈ ਮਾਮਾ। ਇਹ ਵਿਆਹ ਦੀ ਇੱਕ ਰਸਮ ਹੁੰਦੀ ਹੈ, ਠੀਕ ਹੈ ਜੀ, ਜਿਹੜੀ ਕਿ ਮਾਮੇ ਦੇ ਵੱਲੋਂ ਨਿਭਾਈ ਜਾਂਦੀ ਹੈ। ਵਿਆਹ ਤੋਂ ਕੁਝ ਦਿਨ ਪਹਿਲਾਂ ਮਾਹੀਏ ਪਾਉਣ ਦੀ ਰਸਮ 'ਚ ਕੀ ਹੁੰਦਾ ਹੈ? ਵਿਆਹ ਤੋਂ ਕੁਝ ਦਿਨ ਪਹਿਲਾਂ ਮਾਹੀਏ ਪਾਉਣ ਦੀ ਰਸਮ ਹੁੰਦੀ ਹੈ, ਉਸ ਦੇ ਵਿੱਚ ਕੀ ਹੁੰਦਾ? ਬਟਣਾ ਮਲਿਆ ਜਾਂਦਾ ਹੈ, ਠੀਕ ਹੈ ਜੀ, ਬਟਣਾ ਮਲਿਆ ਜਾਂਦਾ ਹੈ। ਤੇ ਨੈਕਸਟ ਪ੍ਰਸ਼ਨ ਹੈ ਆਪਣੇ ਕੋਲੇ, ਖਾਰੇ ਦੀ ਰਸਮ ਵਿੱਚ ਕੀ ਹੁੰਦਾ ਹੈ? ਖਾਰੇ ਦੀ ਰਸਮ ਵਿੱਚ ਕੀ ਕੀਤਾ ਜਾਂਦਾ ਹੈ? ਤਾਂ ਇਸ ਦੇ ਵਿੱਚ ਦਹੀਂ ਨਾਲ ਨਵਾਇਆ ਜਾਂਦਾ ਹੈ, ਠੀਕ ਹੈ ਜੀ, ਦਹੀਂ ਦੇ ਨਾਲ ਨਵਾਇਆ ਜਾਂਦਾ ਹੈ। ਨੈਕਸਟ ਦੇਖੋ, ਜਾਗੋ ਕਿਵੇਂ ਕੱਢੀ ਜਾਂਦੀ ਹੈ? ਜਾਗੋ ਕਿਵੇਂ ਕੱਢੀ ਜਾਂਦੀ ਹੈ? ਗਾਗਰ ਦੇ ਗਲ ਉੱਪਰ ਦੀਵੇ ਜਗਾ ਕੇ, ਠੀਕ ਹੈ ਜੀ, ਕੋਈ ਗਾਗਰ ਦੇ ਦਲ ਦੇ ਗਲ ਦੇ ਉੱਪਰ ਦੀਵੇ ਜਗਾ ਕੇ ਜਿਹੜੀ ਹੈ ਉਹ ਜਾਗੋ ਕੱਢੀ ਜਾਂਦੀ ਹੈ। ਜਾਗੋ ਨਾਂ ਕਿਵੇਂ ਪ੍ਰਚਲਿਤ ਹੋਇਆ? ਸਾਰੀ ਰਾਤ ਜਾਗਣ ਦੀ ਰਸਮ ਤੋਂ ਇਹ ਨਾਮ ਪ੍ਰਚਲਿਤ ਹੋਇਆ ਜਾਗੋ। ਜਾਗੋ ਕੱਢਦੇ ਸਮੇਂ ਔਰਤਾਂ ਕੀ ਕਰਦੀਆਂ ਹਨ? ਜਾਗੋ ਕੱਢਦੇ ਸਮੇਂ ਔਰਤਾਂ ਕੀ ਕਰਦੀਆਂ ਹਨ? ਹਾਸਾ ਠੱਠਾ ਕਰਦੀਆਂ ਨੇ ਅਤੇ ਸਭ ਨੂੰ ਜਗਾਉਂਦੀਆਂ ਨੇ। ਨੈਕਸਟ ਦੇਖੋ, ਰੂਪ ਚੋ ਕੇ ਪਰਾਤ ਵਿੱਚ ਡਿੱਗਿਆ, ਧੁੱਪ 'ਚ ਪਕਾਈਆਂ ਰੋਟੀਆਂ, ਇਹ ਪੰਜਾਬੀ ਲੋਕ ਗੀਤ ਦੀ ਕਿਹੜੀ ਵੰਨਗੀ ਵਿੱਚ ਹੈ? ਰੂਪ ਚੋ ਕੇ ਪਰਾਤ ਵਿੱਚ ਡਿੱਗਿਆ, ਧੁੱਪ 'ਚ ਪਕਾਈਆਂ ਰੋਟੀਆਂ, ਇਹ ਪੰਜਾਬੀ ਲੋਕ ਗੀਤ ਦੀ ਕਿਹੜੀ ਵੰਨਗੀ ਹੈ? ਤਾਂ ਇਹ ਹੈ ਟੱਪਾ, ਠੀਕ ਹੈ ਜੀ, ਇਹ ਟੱਪਾ ਹੈ। ਤਾਂ ਇਹ ਸੀ ਆਪਣੀ ਅੱਜ ਦੀ ਵੀਡੀਓ। ਆਸ਼ਾ ਕਰਦੇ ਹਾਂ ਕਿ ਵੀਡੀਓ ਤੁਹਾਡੇ ਲਈ ਲਾਹੇਵੰਦ ਹੋਏਗੀ, ਤੁਹਾਨੂੰ ਚੰਗੀ ਲੱਗੇਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।